ਦੋਸਤੋ, ਇੱਕ ਕਰੋੜਪਤੀ ਔਰਤ ਰਾਤ ਨੂੰ ਆਪਣੇ ਨੌਕਰ ਨੂੰ ਰੋਂਦੀ ਹੋਈ ਕਹਿੰਦੀ ਹੈ ਕਿ ਮੇਰੇ ਬੇਟੇ ਦੇ ਵਿਆਹ ਨੂੰ ਪੰਜ ਸਾਲ ਹੋ ਗਏ ਹਨ, ਪਰ ਮੇਰੀ ਨੂੰਹ ਮੈਨੂੰ ਦਾਦੀ ਨਹੀਂ ਬਣਾ ਸਕੀ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਮੈਨੂੰ ਬੱਚਾ ਪੈਦਾ ਕਰਕੇ ਦੇ ਸਕੇਗੀ। ਪਰ ਮੇਰੇ ਦਿਲ ਦੀ ਇੱਛਾ ਹੈ ਕਿ ਮੈਂ ਮਰਨ ਤੋਂ ਪਹਿਲਾਂ ਆਪਣੇ ਪੋਤਰੇ ਪੋਤਰੀਆਂ ਨੂੰ ਗੋਦੀ ਵਿੱਚ ਖਿਡਾਵਾਂ। ਉਹ ਆਪਣੇ ਨੌਕਰ ਨੂੰ ਕਹਿੰਦੀ ਹੈ ਕਿ ਬੇਟਾ, ਤੂੰ ਵੀ ਮੇਰੇ ਬੇਟੇ ਦੀ ਤਰ੍ਹਾਂ ਹੈ। ਜਦੋਂ ਤੂੰ ਦੋ ਸਾਲ ਦਾ ਸੀ ਤਾਂ ਮੈਨੂੰ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਭੀਖ ਮੰਗਦਾ ਮਿਲਿਆ ਸੀ ਤੇ ਮੈਂ ਤੈਨੂੰ ਆਪਣੇ ਘਰ ਲੈ ਆਈ ਸੀ। ਤੈਨੂੰ ਵੀ ਮੈਂ ਆਪਣੇ ਬੇਟੇ ਦੀ ਤਰ੍ਹਾਂ ਪਾਲ ਕੇ ਵੱਡਾ ਕੀਤਾ ਹੈ। ਤੂੰ ਇਸ ਘਰ ਦਾ ਨੌਕਰ ਨਹੀਂ, ਛੋਟੇ ਬੇਟੇ ਦੀ ਤਰ੍ਹਾਂ ਹੈ। ਜੇਕਰ ਤੂੰ ਵਿਆਹ ਕਰਕੇ ਮੈਨੂੰ ਦਾਦੀ ਬਣਾ ਦੇਵੇਂ ਤਾਂ ਮੇਰੇ ਕੋਲ ਜੋ ਧਨ ਦੌਲਤ ਹੈ, ਉਸ ਦਾ ਅੱਧਾ ਹਿੱਸਾ ਮੈਂ ਤੇਰੇ ਨਾਂ ਕਰ ਦੇਵਾਂਗੀ। ਉਸ ਦੀ ਨੂੰਹ ਵੀ ਇਹ ਗੱਲ ਸੁਣ ਲੈਂਦੀ ਹੈ ਤੇ ਉਹ ਬੇਚੈਨ ਹੋ ਗਈ ਕਿ ਜੇਕਰ ਮਾਂ ਨਾ ਬਣ ਸਕੀ ਤਾਂ ਮੇਰੀ ਸੱਸ ਇਸ ਨੌਕਰ ਨੂੰ ਸਾਰੀ ਦੌਲਤ ਦੇ ਦੇਵੇਗੀ। ਹੁਣ ਉਹ ਕਿਸੇ ਵੀ ਕੀਮਤ ਤੇ ਮਾਂ ਬਣਨਾ ਚਾਹੁੰਦੀ ਸੀ, ਪਰ ਉਸ ਦਾ ਪਤੀ ਉਸ ਨੂੰ ਮਾਂ ਨਹੀਂ ਬਣਾ ਸਕਦਾ ਸੀ ਕਿਉਂਕਿ ਉਹ ਇਸ ਕਾਬਿਲ ਨਹੀਂ ਸੀ। ਉਸ ਦੇ ਦਿਮਾਗ ਵਿੱਚ ਇੱਕ ਵਿਚਾਰ ਆਉਂਦਾ ਹੈ ਤੇ ਉਹ ਰਾਤ ਦਸ ਵਜੇ ਦੇ ਕਰੀਬ ਆਪਣੇ ਨੌਕਰ ਦੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਉਸ ਨਾਲ। ਸਵਾਗਤ ਜੀ ਇੱਕ ਹੋਰ ਕਹਾਣੀ ਵਿੱਚ। ਗੁਰਦਾਸਪੁਰ ਦੀ ਰਹਿਣ ਵਾਲੀ ਛਪੰਜਾ ਸਾਲ ਦੀ ਮਨਜੀਤ ਆਪਣੇ ਪਤੀ ਦੀ ਮੌਤ ਤੋਂ ਬਾਅਦ ਆਪਣੇ ਮੁੰਡੇ ਦਾ ਵਿਆਹ ਕਰ ਦਿੰਦੀ ਹੈ। ਫਿਰ ਮੀਤੋ ਵਿਆਹ ਤੋਂ ਛੇ ਮਹੀਨੇ ਬਾਅਦ ਆਪਣੀ ਨੂੰਹ ਮਿਹਰ ਤੇ ਜ਼ੋਰ ਪਾਉਣ ਲੱਗ ਪੈਂਦੀ ਹੈ ਕਿ ਮੈਂ ਦਾਦੀ ਬਣਨਾ ਚਾਹੁੰਦੀ ਹਾਂ, ਮੈਨੂੰ ਜਲਦੀ ਹੀ ਇੱਕ ਪੋਤਰਾ ਚਾਹੀਦਾ ਹੈ। ਪਰ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਵੀ ਮਿਹਰ ਗਰਭਵਤੀ ਨਹੀਂ ਹੋਈ। ਉਹ ਆਪਣੀ ਸੱਸ ਨੂੰ ਦਾਦੀ ਨਹੀਂ ਬਣਾ ਸਕੀ ਸੀ, ਜਿਸ ਗੱਲ ਨੂੰ ਲੈ ਕੇ ਨੂੰਹ ਸੱਸ ਵਿੱਚ ਅਕਸਰ ਝਗੜਾ ਹੋਣ ਲੱਗਾ ਸੀ। ਇੱਕ ਦਿਨ ਮਿਹਰ ਦਾ ਪਤੀ ਪਰਮ ਉਸ ਨੂੰ ਹਸਪਤਾਲ ਲੈ ਕੇ ਜਾਂਦਾ ਹੈ। ਜਦੋਂ ਮਿਹਰ ਦੀ ਜਾਂਚ ਕੀਤੀ ਗਈ ਤਾਂ ਡਾਕਟਰ ਨੇ ਕਿਹਾ, ਤੁਹਾਡੀ ਪਤਨੀ ਮਾਂ ਬਣ ਸਕਦੀ ਹੈ, ਇਸ ਵਿੱਚ ਕੋਈ ਘਾਟ ਨਹੀਂ ਹੈ। ਇਹ ਗੱਲ ਸੁਣ ਕੇ ਮਿਹਰ ਦਾ ਪਤੀ ਪਰਮ ਬਹੁਤ ਖੁਸ਼ ਹੁੰਦਾ ਹੈ, ਪਰ ਪਰਮ ਦੀ ਖੁਸ਼ੀ ਜਲਦੀ ਹੀ ਗਮੀ ਵਿੱਚ ਤਬਦੀਲ ਹੋ ਗਈ ਸੀ, ਜਦੋਂ ਡਾਕਟਰ ਨੇ ਕਿਹਾ, ਤੁਹਾਡੀ ਪਤਨੀ ਤਾਂ ਮਾਂ ਬਣ ਸਕਦੀ ਹੈ, ਪਰ ਤੁਸੀਂ ਕਦੇ ਬਾਪ ਨਹੀਂ ਬਣ ਸਕਦੇ ਹੋ। ਤੁਹਾਡੇ ਅੰਦਰ ਕੁਝ ਅਜਿਹੀਆਂ ਕਮੀਆਂ ਹਨ ਜਿਸ ਕਾਰਨ ਤੁਸੀਂ ਆਪਣੀ ਪਤਨੀ ਨੂੰ ਕਦੇ ਮਾਂ ਦਾ ਸੁੱਖ ਨਹੀਂ ਦੇ ਸਕਦੇ ਹੋ। ਇਹ ਗੱਲ ਸੁਣਦੇ ਹੀ ਪਰਮ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਉਹਨਾਂ ਦੀਆਂ ਗੱਲਾਂ ਮਿਹਰ ਵੀ ਸੁਣ ਲੈਂਦੀ ਹੈ, ਜਿਸ ਕਰਕੇ ਉਹ ਆਪਣੇ ਪਤੀ ਨਾਲ ਗੁੱਸੇ ਹੋ ਜਾਂਦੀ ਹੈ ਤੇ ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦੀ ਹੈ। ਮਿਹਰ ਨੇ ਕਿਹਾ, ਤੇਰੀ ਮਾਂ ਮੈਨੂੰ ਜੀਵਨ ਭਰ ਤਾਨੇ ਮਾਰਦੀ ਰਹੀ ਕਿ ਮੈਂ ਮਾਂ ਨਹੀਂ ਬਣ ਸਕਦੀ ਕਿਉਂਕਿ ਮੈਂ ਬਾਂਝ ਹਾਂ, ਪਰ ਉਹ ਨਹੀਂ ਜਾਣਦੀ ਕਿ ਉਸ ਦਾ ਆਪਣਾ ਮੁੰਡਾ ਹੀ ਨਾਮਰਦ ਹੈ। ਉਹ ਕਦੇ ਵੀ ਕਿਸੇ ਔਰਤ ਨੂੰ ਮਾਂ ਨਹੀਂ ਬਣਾ ਸਕਦਾ ਹੈ। ਇਹ ਸੁਣ ਕੇ ਉਸ ਦਾ ਪਤੀ ਪਰਮ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਆਪਣੀ ਪਤਨੀ ਨੂੰ ਇੱਕ ਥੱਪੜ ਮਾਰ ਦਿੰਦਾ ਹੈ ਤੇ ਫਿਰ ਉਸ ਨੂੰ ਗਲੇ ਨਾਲ ਲਾ ਕੇ ਕਹਿੰਦਾ ਹੈ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਤੈਨੂੰ ਮਾਂ ਦਾ ਸੁੱਖ ਜ਼ਰੂਰ ਦੇਵਾਂਗਾ। ਇਹ ਗੱਲ ਸੁਣ ਕੇ ਉਸ ਦੀ ਪਤਨੀ ਮਿਹਰ ਸ਼ਾਂਤ ਹੋ ਜਾਂਦੀ ਹੈ। ਉਸਨੇ ਵੀ ਆਪਣੇ ਪਤੀ ਨੂੰ ਗਲੇ ਨਾਲ ਲਾ ਲਿਆ ਸੀ।
ਉਹ ਘਰ ਵਾਪਸ ਆ ਗਏ ਤੇ ਉਸ ਸ਼ਾਮ ਦੇ ਨੌਂ ਵਜੇ ਉਸ ਦੀ ਸੱਸ ਮੀਤੋ ਨੇ ਆਪਣੇ ਘਰ ਦੇ ਨੌਕਰ ਨੂੰ ਆਪਣੇ ਕੋਲ ਬੁਲਾਇਆ। ਉਸਨੇ ਆਪਣੇ ਘਰ ਦੇ ਨੌਕਰ ਰਾਜੂ ਨੂੰ ਕਿਹਾ, ਬੇਟਾ, ਵਿਆਹ ਦੇ ਪੰਜ ਸਾਲ ਹੋ ਜਾਣ ਤੋਂ ਬਾਅਦ ਵੀ ਮੇਰੀ ਨੂੰਹ ਮੈਨੂੰ ਦਾਦੀ ਨਹੀਂ ਬਣਾ ਸਕੀ, ਜਦੋਂ ਕਿ ਮੇਰੇ ਦਿਲ ਦੀ ਇੱਛਾ ਹੈ ਕਿ ਮੈਂ ਮਰਨ ਤੋਂ ਪਹਿਲਾਂ ਆਪਣੇ ਪੋਤਰੇ ਪੋਤਰੀਆਂ ਨੂੰ ਇੱਕ ਵਾਰ ਆਪਣੀ ਗੋਦ ਵਿੱਚ ਖਿਡਾਉਣਾ ਚਾਹੁੰਦੀ ਹਾਂ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਮੈਨੂੰ ਦਾਦੀ ਦੀ ਖੁਸ਼ੀ ਦੇ ਸਕੇਗੀ। ਉਹ ਰੋਂਦੀ ਹੋਈ ਆਪਣੇ ਨੌਕਰ ਨੂੰ ਕਹਿੰਦੀ ਹੈ ਕਿ ਬੇਟਾ, ਤੂੰ ਵੀ ਮੇਰੇ ਮੁੰਡੇ ਵਰਗਾ ਹੈ, ਤੂੰ ਇਸ ਘਰ ਦਾ ਨੌਕਰ ਨਹੀਂ, ਬੇਟਾ ਹੈ। ਜਦੋਂ ਤੂੰ ਦੋ ਸਾਲ ਦਾ ਸੀ ਤਾਂ ਮੈਂ ਤੈਨੂੰ ਆਪਣੇ ਘਰ ਲੈ ਕੇ ਆਈ ਸੀ। ਮੈਂ ਤੈਨੂੰ ਆਪਣੇ ਪੁੱਤਰ ਵਾਂਗ ਹੀ ਪਾਲ ਕੇ ਵੱਡਾ ਕੀਤਾ ਹੈ। ਜੇਕਰ ਤੂੰ ਵਿਆਹ ਕਰਵਾ ਕੇ ਮੈਨੂੰ ਦਾਦੀ ਬਣਾ ਕੇ ਇੱਕ ਪੋਤਰੇ ਦਾ ਸੁੱਖ ਦੇਵੇਂਗਾ ਤਾਂ ਮੇਰੇ ਕੋਲ ਜੋ ਵੀ ਧਨ ਦੌਲਤ ਹੈ, ਮੈਂ ਉਸ ਦਾ ਅੱਧਾ ਹਿੱਸਾ ਤੇਰੇ ਨਾਮ ਕਰ ਦੇਵਾਂਗੀ। ਪਰ ਉਸ ਦਾ ਨੌਕਰ ਰਾਜੂ ਬਹੁਤ ਹੀ ਭੋਲਾ ਤੇ ਸਾਫ਼ ਦਿਲ ਵਾਲਾ ਇਨਸਾਨ ਸੀ। ਉਹ ਸਿਰਫ ਆਪਣੀ ਮਾਲਕਣ ਨੂੰ ਮਾਂ ਦੀ ਤਰ੍ਹਾਂ ਪਿਆਰ ਕਰਦਾ ਸੀ। ਉਸ ਨੂੰ ਜ਼ਮੀਨ, ਧਨ ਦੌਲਤ ਵਰਗੀ ਕਿਸੇ ਚੀਜ਼ ਨਾਲ ਕੋਈ ਮੋਹ ਨਹੀਂ ਸੀ, ਸਗੋਂ ਉਹ ਤਾਂ ਆਪਣੀ ਮਾਲਕਣ ਨੂੰ ਦਿਲੋਂ ਪਿਆਰ ਕਰਦਾ ਸੀ। ਉਹ ਆਪਣੀ ਮਾਲਕਣ ਦੀਆਂ ਗੱਲਾਂ ਨੂੰ ਟਾਲ ਨਹੀਂ ਪਾਉਂਦਾ ਹੈ ਤੇ ਉਸ ਨਾਲ ਵਾਅਦਾ ਕਰਦਾ ਹੈ ਕਿ ਮੈਂ ਜਲਦੀ ਹੀ ਵਿਆਹ ਕਰ ਲਵਾਂਗਾ। ਇਹ ਗੱਲਾਂ ਮੀਤੋ ਦੀ ਨੂੰਹ ਮਿਹਰ ਵੀ ਸੁਣ ਲੈਂਦੀ ਹੈ। ਉਹ ਪਰੇਸ਼ਾਨ ਹੋ ਗਈ ਤੇ ਸੋਚਣ ਲੱਗੀ ਕਿ ਜੇਕਰ ਮੈਂ ਮਾਂ ਨਾ ਬਣ ਸਕੀ ਤਾਂ ਮੇਰੀ ਸੱਸ ਸਾਰੀ ਦੌਲਤ ਸਾਡੇ ਤੋਂ ਖੋਹ ਲਵੇਗੀ ਤੇ ਇਸ ਨੌਕਰ ਨੂੰ ਦੇ ਦੇਵੇਗੀ, ਅਸੀਂ ਤਾਂ ਕੰਗਾਲ ਹੋ ਜਾਵਾਂਗੇ। ਪਰ ਉਸ ਦਾ ਪਤੀ ਉਸ ਨੂੰ ਇਹ ਖੁਸ਼ੀ ਨਹੀਂ ਦੇ ਸਕਦਾ ਸੀ, ਉਹ ਉਸ ਨੂੰ ਮਾਂ ਨਹੀਂ ਬਣਾ ਸਕਦਾ ਸੀ। ਫਿਰ ਉਸ ਦੇ ਮਨ ਵਿੱਚ ਇੱਕ ਵਿਚਾਰ ਆਉਂਦਾ ਹੈ। ਉਹ ਸੋਚਣ ਲੱਗਦੀ ਹੈ ਕਿ ਕਿਉਂ ਨਾ ਇਸ ਨੌਕਰ ਨਾਲ ਸੰਬੰਧ ਬਣਾ ਕੇ ਹੀ ਮੈਂ ਮਾਂ ਬਣ ਜਾਵਾਂ। ਉਹ ਰਾਤ ਨੂੰ ਚੁੱਪਚਾਪ ਦਸ ਵਜੇ ਨੌਕਰ ਦੇ ਕਮਰੇ ਵਿੱਚ ਚਲੀ ਜਾਂਦੀ ਹੈ। ਨੌਕਰ ਨੇ ਜਦੋਂ ਛੋਟੀ ਮਾਲਕਣ ਨੂੰ ਦੇਖਿਆ ਤਾਂ ਉਹ ਹੈਰਾਨ ਹੋ ਗਿਆ ਕਿ ਇਹ ਪਹਿਲਾਂ ਤਾਂ ਕਦੇ ਵੀ ਮੇਰੇ ਕਮਰੇ ਵਿੱਚ ਨਹੀਂ ਆਈ, ਫਿਰ ਅੱਜ ਕੀ ਕਰਨ ਆਈ ਹੈ? ਉਸਨੇ ਜਦੋਂ ਪੁੱਛਿਆ ਤਾਂ ਮਿਹਰ ਨੇ ਕਿਹਾ, ਤੁਸੀਂ ਸਾਡੇ ਘਰ ਦੇ ਨੌਕਰ ਨਹੀਂ, ਪਰਿਵਾਰ ਦੇ ਮੈਂਬਰ ਹੋ। ਤੂੰ ਜ਼ਿੰਦਗੀ ਭਰ ਬਿਨਾਂ ਕਿਸੇ ਸਵਾਰਥ ਦੇ ਸਾਡੀ ਸੇਵਾ ਕੀਤੀ ਹੈ, ਇਸ ਲਈ ਮੇਰਾ ਵੀ ਫਰਜ਼ ਬਣਦਾ ਹੈ ਕਿ ਮੈਂ ਤੇਰੇ ਲਈ ਕੁਝ ਕਰਾਂ। ਕੀ ਤੂੰ ਨਹੀਂ ਚਾਹੁੰਦਾ ਕਿ ਤੈਨੂੰ ਪਤਨੀ ਦੀ ਖੁਸ਼ੀ ਪ੍ਰਾਪਤ ਹੋਵੇ? ਕੀ ਤੂੰ ਆਪਣੀ ਪੂਰੀ ਜ਼ਿੰਦਗੀ ਐਵੇਂ ਹੀ ਬਤੀਤ ਕਰਨਾ ਚਾਹੁੰਦਾ ਹੈ? ਇਹ ਕਹਿਣ ਤੋਂ ਬਾਅਦ ਉਹ ਆਪਣੀ ਸਾੜੀ ਦਾ ਪੱਲਾ ਉਸਦੇ ਸਾਹਮਣੇ ਹੇਠਾਂ ਕਰ ਲੈਂਦੀ ਹੈ। ਰਾਜੂ ਆਪਣੀਆਂ ਅੱਖਾਂ ਬੰਦ ਕਰਕੇ ਮਿਹਰ ਤੇ ਚੀਕਣਾ ਸ਼ੁਰੂ ਕਰ ਦਿੰਦਾ ਹੈ। ਉਸਨੇ ਕਿਹਾ, ਮਾਲਕਣ, ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਵੱਡੀ ਮਾਲਕਣ ਨੂੰ ਸਭ ਕੁਝ ਦੱਸ ਦੇਵਾਂਗਾ। ਇਹ ਸੁਣ ਕੇ ਮਿਹਰ ਨੂੰ ਗੁੱਸਾ ਆ ਜਾਂਦਾ ਹੈ, ਪਰ ਉਹ ਆਪਣੇ ਗੁੱਸੇ ਤੇ ਕਾਬੂ ਰੱਖਦੀ ਹੈ ਤੇ ਰਾਜੂ ਨੂੰ ਕਹਿਣ ਲੱਗਦੀ ਹੈ, ਤੇਰੇ ਸਾਹਮਣੇ ਕਿੰਨੀ ਸੋਹਣੀ ਤੇ ਮੁਟਿਆਰ ਕੁੜੀ ਕੋਲ ਖੜੀ ਹੈ, ਫਿਰ ਵੀ ਤੇਰੇ ਦਿਲ ਦੀ ਇੱਛਾ ਨਹੀਂ ਹੈ। ਕੀ ਤੂੰ ਮਰਦ ਨਹੀਂ ਹੈ? ਇੱਕ ਸੋਹਣੀ ਕੁੜੀ ਜੋ ਆਪ ਤੇਰੇ ਨਾਲ ਸੌਣਾ ਚਾਹੁੰਦੀ ਹੈ, ਉਹ ਤੇਰੇ ਨਾਲ ਰਿਸ਼ਤਾ ਬਣਾਉਣਾ ਚਾਹੁੰਦੀ ਹੈ। ਜੇਕਰ ਕੋਈ ਮੁਰਦਾ ਵੀ ਹੁੰਦਾ ਤਾਂ ਸੁੰਦਰ ਕੁੜੀ ਨੂੰ ਦੇਖ ਕੇ ਖੜਾ ਹੋ ਜਾਂਦਾ, ਪਰ ਤੂੰ ਤਾਂ ਬਿਲਕੁਲ ਕਮਜ਼ੋਰ ਤੇ ਨਪੁੰਸਕ ਹੈ। ਮੈਨੂੰ ਲੱਗਦਾ ਤੂੰ ਮਰਦ ਬਣਨ ਦੇ ਯੋਗ ਨਹੀਂ ਹੈ। ਉਹ ਆਪਣੇ ਨੌਕਰ ਨੂੰ ਹਰ ਤਰ੍ਹਾਂ ਨਾਲ ਭੜਕਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਜੋ ਉਹ ਉਸ ਨਾਲ ਰਿਸ਼ਤਾ ਕਾਇਮ ਕਰ ਸਕੇ, ਪਰ ਉਹ ਉਸ ਨੂੰ ਸਾਫ਼ ਮਨ੍ਹਾ ਕਰ ਦਿੰਦਾ ਹੈ ਕਿ ਮੈਂ ਇਸ ਘਰ ਦਾ ਨੌਕਰ ਹਾਂ, ਮੈਂ ਮਾਲਕਣ ਨੂੰ ਆਪਣੀ ਮਾਂ ਸਮਝਦਾ ਹਾਂ ਤੇ ਮੈਂ ਨਹੀਂ ਚਾਹੁੰਦਾ ਮੇਰੇ ਕਾਰਨ ਘਰ ਦੀ ਇੱਜ਼ਤ ਖਰਾਬ ਹੋਵੇ। ਰਾਜੂ ਉਸ ਨੂੰ ਗੁੱਸੇ ਨਾਲ ਉੱਥੋਂ ਜਾਣ ਲਈ ਕਹਿੰਦਾ ਹੈ ਤਾਂ ਮਿਹਰ ਉੱਥੋਂ ਚਲੀ ਜਾਂਦੀ ਹੈ। ਪਰ ਮਿਹਰ ਕਿਸੇ ਵੀ ਕੀਮਤ ਤੇ ਮਾਂ ਬਣਨਾ ਚਾਹੁੰਦੀ ਸੀ। ਉਸ ਨੂੰ ਇੱਕ ਬੱਚਾ ਚਾਹੀਦਾ ਸੀ ਤਾਂ ਕਿ ਸਾਰੀ ਦੌਲਤ ਉਸ ਦੀ ਹੋ ਸਕੇ। ਹੁਣ ਉਹ ਰਾਜੂ ਦੀ ਕਮਜ਼ੋਰੀ ਲੱਭਣ ਲੱਗਦੀ ਹੈ। ਫਿਰ ਉਸ ਦੇ ਮਨ ਵਿੱਚ ਇੱਕ ਯੋਜਨਾ ਆਉਂਦੀ ਹੈ ਕਿ ਜਦੋਂ ਉਹ ਆਪਣੀ ਮਾਲਕਣ ਦੀ ਇੱਜ਼ਤ ਲਈ ਮੇਰੇ ਨਾਲ ਕੁਝ ਨਹੀਂ ਕਰ ਰਿਹਾ ਹੈ ਤਾਂ ਸ਼ਾਇਦ ਆਪਣੀ ਮਾਲਕਣ ਦੀ ਖਾਤਰ ਹੀ ਮੰਨ ਜਾਵੇ। ਇੱਕ ਰਾਤ ਫਿਰ ਉਹ ਰਾਜੂ ਦੇ ਕਮਰੇ ਵਿੱਚ ਜਾਂਦੀ ਹੈ ਤੇ ਆਪਣੇ ਨਾਲ ਆਪਣੇ ਪਤੀ ਦੀ ਗੰਨ ਵੀ ਲੈ ਜਾਂਦੀ ਹੈ। ਉਸਨੇ ਰਾਜੂ ਨੂੰ ਗੰਨ ਵਿਖਾ ਕੇ ਕਿਹਾ, ਜੇਕਰ ਤੂੰ ਮੇਰੇ ਨਾਲ ਰਿਸ਼ਤਾ ਨਾ ਬਣਾਇਆ ਤਾਂ ਮੈਂ ਤੇਰੀ ਮਾਲਕਣ ਨੂੰ ਗੋਲੀ ਮਾਰ ਦੇਵਾਂਗੀ। ਇਹ ਗੱਲ ਸੁਣ ਕੇ ਰਾਜੂ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਉਹ ਆਪਣੀ ਮਾਲਕਣ ਨਾਲ ਬਹੁਤ ਪਿਆਰ ਕਰਦਾ ਸੀ, ਉਸ ਨੂੰ ਆਪਣੀ ਮਾਂ ਮੰਨਦਾ ਸੀ। ਰਾਜੂ ਮਜਬੂਰ ਹੋ ਕੇ ਆਪਣੀ ਛੋਟੀ ਮਾਲਕਣ ਮਿਹਰ ਨਾਲ ਰਿਸ਼ਤਾ ਬਣਾ ਲੈਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਸਮੇਂ ਦੇ ਨਾਲ ਰਾਜੂ ਨੂੰ ਮਿਹਰ ਨਾਲ ਪਿਆਰ ਹੋ ਜਾਂਦਾ ਹੈ। ਇੱਕ ਦਿਨ ਰਾਜੂ ਨੇ ਮਿਹਰ ਨੂੰ ਕਿਹਾ, ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦਾ ਹਾਂ। ਮੈਨੂੰ ਪਤਾ ਨਹੀਂ ਸੀ ਕਿ ਪਤਨੀ ਦਾ ਪਿਆਰ ਕੀ ਹੁੰਦਾ ਹੈ। ਉਸ ਦੀ ਗੱਲ ਸੁਣ ਕੇ ਮਿਹਰ ਦਾ ਰੰਗ ਉੱਡ ਗਿਆ ਸੀ, ਕਿਉਂਕਿ ਉਹ ਤਾਂ ਉਸ ਕੋਲੋਂ ਸਿਰਫ ਬੱਚਾ ਚਾਹੁੰਦੀ ਸੀ। ਉਸ ਨੂੰ ਉਸ ਨਾਲ ਕੋਈ ਹਮਦਰਦੀ ਪਿਆਰ ਨਹੀਂ ਸੀ। ਉਹ ਤਾਂ ਆਪਣਾ ਮਤਲਬ ਕੱਢ ਕੇ ਉਸ ਨੂੰ ਲੱਤ ਮਾਰਨ ਵਾਲੀ ਸੀ। ਪਰ ਉਸ ਸਮੇਂ ਮਿਹਰ ਨੇ ਉਸ ਨੂੰ ਕਿਹਾ, ਹਾਂ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਜ਼ਿੰਦਗੀ ਭਰ ਤੇਰੇ ਨਾਲ ਇੱਕ ਪਤਨੀ ਦੀ ਤਰ੍ਹਾਂ ਰਹਾਂਗੀ। ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਮੈਂ ਤਾਂ ਤੇਰਾ ਬੱਚਾ ਵੀ ਪੈਦਾ ਕਰਨ ਵਾਲੀ ਹਾਂ। ਇਹ ਸੁਣ ਕੇ ਰਾਜੂ ਬਹੁਤ ਖੁਸ਼ ਹੋ ਜਾਂਦਾ ਹੈ। ਪਰ ਇੱਕ ਦਿਨ ਰਾਜੂ ਤੇ ਮਿਹਰ ਸੰਬੰਧ ਬਣਾ ਰਹੇ ਸੀ ਤਾਂ ਉਹਨਾਂ ਨੂੰ ਮੀਤੋ ਵੇਖ ਲੈਂਦੀ ਹੈ। ਉਹ ਹੈਰਾਨ ਸੀ ਕਿ ਜਿਸ ਅਨਾਥ ਮੁੰਡੇ ਨੂੰ ਮੈਂ ਆਪਣੇ ਘਰੇ ਬੇਟੇ ਦੀ ਤਰ੍ਹਾਂ ਪਾਲਿਆ ਹੈ, ਉਹ ਅੱਜ ਸਾਡੀ ਹੀ ਇੱਜ਼ਤ ਨਾਲ ਖਿਲਵਾੜ ਕਰ ਰਿਹਾ ਹੈ। ਜਦੋਂ ਮਿਹਰ ਚਲੀ ਗਈ ਤਾਂ ਮੀਤੋ ਰਾਜੂ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਥੱਪੜ ਮਾਰ ਕੇ ਕਹਿੰਦੀ ਹੈ, ਤੇਰੇ ਪਾਲਣ ਪੋਸ਼ਣ ਵਿੱਚ ਕੀ ਕਮੀ ਰਹਿ ਗਈ ਸੀ? ਮੈਂ ਤੈਨੂੰ ਆਪਣੇ ਬੇਟੇ ਦੀ ਤਰ੍ਹਾਂ ਵੱਡਾ ਕੀਤਾ ਸੀ ਤੇ ਤੂੰ ਅੱਜ ਮੇਰੇ ਹੀ ਨੂੰਹ ਨਾਲ ਗਲਤ ਹਰਕਤਾਂ ਕਰ ਰਿਹਾ ਹੈ। ਰਾਜੂ ਨੇ ਰੋਂਦੇ ਹੋਏ ਕਿਹਾ, ਮਾਲਕਣ, ਇਹ ਸਭ ਮੈਂ ਮਜਬੂਰੀ ਵਿੱਚ ਕਰ ਰਿਹਾ ਹਾਂ, ਕਿਉਂਕਿ ਛੋਟੀ ਮਾਲਕਣ ਨੇ ਮੈਨੂੰ ਧਮਕੀ ਦਿੱਤੀ ਸੀ ਕਿ ਜੇਕਰ ਮੈਂ ਉਸ ਨਾਲ ਰਿਸ਼ਤਾ ਨਹੀਂ ਬਣਾਵਾਂਗਾ ਤਾਂ ਉਹ ਤੁਹਾਨੂੰ ਮਾਰ ਦੇਵੇਗੀ। ਮੈਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਇਹ ਸਭ ਸੁਣ ਕੇ ਮੀਤੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਉਹ ਰਾਜੂ ਨੂੰ ਆਪਣੇ ਗਲੇ ਨਾਲ ਲਾ ਕੇ ਕਹਿੰਦੀ ਹੈ, ਬੇਟਾ, ਤੂੰ ਬਹੁਤ ਭੋਲਾ ਹੈ। ਮੇਰੀ ਨੂੰਹ ਬਹੁਤ ਚਲਾਕ ਹੈ, ਉਹ ਤੇਰਾ ਫਾਇਦਾ ਉਠਾ ਰਹੀ ਹੈ। ਇੱਕ ਵਾਰ ਜਦੋਂ ਉਸ ਦਾ ਮਕਸਦ ਪੂਰਾ ਹੋ ਗਿਆ ਤਾਂ ਉਹ ਤੈਨੂੰ ਛੱਡ ਦੇਵੇਗੀ, ਫਿਰ ਤੂੰ ਕਿਸੇ ਜੋਗਾ ਨਹੀਂ ਰਹੇਗਾ। ਇਹ ਕਹਿ ਕੇ ਮੀਤੋ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ।
ਫਿਰ ਇੱਕ ਮਹੀਨਾ ਬੀਤਣ ਤੋਂ ਬਾਅਦ ਮਿਹਰ ਗਰਭਵਤੀ ਹੋ ਜਾਂਦੀ ਹੈ। ਉਹ ਬਹੁਤ ਖੁਸ਼ ਸੀ, ਪਰ ਮੀਤੋ ਨੂੰ ਪਤਾ ਸੀ ਕਿ ਇਹ ਬੱਚਾ ਮੇਰੇ ਬੇਟੇ ਦਾ ਨਹੀਂ, ਰਾਜੂ ਦਾ ਹੈ। ਉਹ ਪਰੇਸ਼ਾਨ ਸੀ, ਪਰ ਸਾਰਿਆਂ ਅੱਗੇ ਖੁਸ਼ੀ ਜ਼ਾਹਿਰ ਕਰ ਰਹੀ ਸੀ। ਅੰਦਰ ਹੀ ਅੰਦਰ ਰਾਜੂ ਵੀ ਪਰੇਸ਼ਾਨ ਸੀ, ਕਿਉਂਕਿ ਜਦੋਂ ਮਿਹਰ ਨੂੰ ਪਤਾ ਲੱਗਾ ਕਿ ਉਹ ਗਰਭਵਤੀ ਹੈ ਤਾਂ ਉਸ ਦਾ ਰਾਜੂ ਪ੍ਰਤੀ ਵਿਵਹਾਰ ਬਦਲ ਗਿਆ ਸੀ। ਜਦੋਂ ਵੀ ਰਾਜੂ ਉਸ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਤਾਂ ਮਿਹਰ ਕਹਿੰਦੀ, ਤੂੰ ਆਪਣੀ ਹੱਦ ਵਿੱਚ ਰਿਹਾ ਕਰ, ਤੂੰ ਇੱਕ ਨੌਕਰ ਹੈ। ਰਾਜੂ ਬਹੁਤ ਜ਼ਿਆਦਾ ਉਦਾਸ ਹੋ ਗਿਆ ਸੀ। ਹੌਲੀ-ਹੌਲੀ ਨੌ ਮਹੀਨੇ ਬੀਤ ਗਏ ਤੇ ਮਿਹਰ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਸੀ। ਰਾਜੂ ਬਹੁਤ ਖੁਸ਼ ਹੋਇਆ ਕਿ ਮੈਂ ਬਾਪ ਬਣ ਗਿਆ ਹਾਂ, ਪਰ ਉਸਨੇ ਇਹ ਗੱਲ ਕਿਸੇ ਨੂੰ ਨਹੀਂ ਦੱਸੀ ਸੀ, ਕਿਉਂਕਿ ਜੇਕਰ ਉਹ ਕਿਸੇ ਕੋਲ ਗੱਲ ਕਰਦਾ ਤਾਂ ਉਸ ਦੀ ਮਾਲਕਣ ਦੀ ਬਹੁਤ ਬੇਇੱਜ਼ਤੀ ਹੋਣੀ ਸੀ। ਉਸ ਦਾ ਤਾਂ ਬਾਹਰ ਨਿਕਲਣਾ ਹੀ ਔਖਾ ਹੋ ਜਾਣਾ ਸੀ। ਪਰ ਮਨ ਹੀ ਮਨ ਰਾਜੂ ਬਹੁਤ ਬੇਚੈਨ ਰਹਿਣ ਲੱਗਾ ਸੀ। ਇੱਕ ਦਿਨ ਰਾਤ ਨੂੰ ਰਾਜੂ ਚੋਰੀ ਮਿਹਰ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਜਿਵੇਂ ਹੀ ਉਸਨੇ ਆਪਣੇ ਬੇਟੇ ਨੂੰ ਚੁੱਕਿਆ ਤਾਂ ਮਿਹਰ ਦੀ ਨੀਂਦ ਖੁੱਲ੍ਹ ਜਾਂਦੀ ਹੈ। ਉਹ ਰਾਜੂ ਦੇ ਮੂੰਹ ਤੇ ਦੋ ਤਿੰਨ ਥੱਪੜ ਮਾਰ ਕੇ ਉਸ ਨੂੰ ਕਮਰੇ ਤੋਂ ਬਾਹਰ ਕੱਢ ਦਿੰਦੀ ਹੈ। ਰਾਜੂ ਹੱਥ ਜੋੜ ਕੇ ਉਸ ਨੂੰ ਕਹਿੰਦਾ ਹੈ ਕਿ ਇੱਕ ਵਾਰ ਮੈਨੂੰ ਮੇਰੇ ਬੇਟੇ ਨਾਲ ਮਿਲ ਲੈਣ ਦਿਓ, ਫਿਰ ਮੈਂ ਜ਼ਿੰਦਗੀ ਭਰ ਲਈ ਇੱਥੋਂ ਚਲਾ ਜਾਵਾਂਗਾ। ਪਰ ਮਿਹਰ ਉਸ ਨੂੰ ਹੱਥ ਨਹੀਂ ਲਾਉਣ ਦਿੰਦੀ ਤੇ ਕਹਿੰਦੀ ਹੈ, ਇਹ ਤੇਰਾ ਬੇਟਾ ਨਹੀਂ, ਮੇਰਾ ਤੇ ਮੇਰੇ ਪਤੀ ਪਰਮ ਦਾ ਬੇਟਾ ਹੈ। ਜੇਕਰ ਤੂੰ ਕਿਸੇ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕਰੇਂਗਾ ਤਾਂ ਕੋਈ ਵੀ ਤੇਰੀ ਗੱਲ ਤੇ ਯਕੀਨ ਨਹੀਂ ਕਰੇਗਾ। ਰਾਜੂ ਬਹੁਤ ਉਦਾਸ ਰਹਿਣ ਲੱਗਾ ਤਾਂ ਇੱਕ ਦਿਨ ਮੀਤੋ ਰਾਜੂ ਨੂੰ ਬਾਹਰ ਲੈ ਕੇ ਜਾਂਦੀ ਹੈ। ਉਸਨੇ ਰਾਜੂ ਨੂੰ ਕਿਹਾ, ਬੇਟਾ, ਤੂੰ ਇੱਥੋਂ ਜ਼ਿੰਦਗੀ ਭਰ ਲਈ ਚਲਾ ਜਾ, ਨਹੀਂ ਤਾਂ ਇਹ ਲੋਕ ਤੇਰਾ ਜੀਣਾ ਹਰਾਮ ਕਰ ਦੇਣਗੇ। ਤੈਨੂੰ ਨਹੀਂ ਪਤਾ, ਮੇਰਾ ਬੇਟਾ ਤੇ ਮੇਰੀ ਨੂੰਹ ਦੋਵੇਂ ਇਸ ਸਾਜ਼ਿਸ਼ ਵਿੱਚ ਮਿਲੇ ਹੋਏ ਹਨ। ਉਹ ਜ਼ਮੀਨ ਜਾਇਦਾਦ ਦੇ ਕਾਗਜ਼ ਉਸ ਵੱਲ ਕਰਕੇ ਕਹਿੰਦੀ ਹੈ, ਤੇਰਾ ਇਸ ਘਰ ਵਿੱਚ ਜੋ ਵੀ ਹਿੱਸਾ ਸੀ ਮੈਂ ਤੇਰੇ ਨਾਂ ਕਰ ਦਿੱਤਾ ਹੈ। ਤੂੰ ਇਹ ਲੈ ਕੇ ਮੇਰੀ ਭੈਣ ਦੇ ਘਰ ਚਲਾ ਜਾਵੀਂ ਤੇ ਫਿਰ ਆਪਣਾ ਘਰ ਬਣਾ ਕੇ ਵਿਆਹ ਕਰਕੇ ਖੁਸ਼ੀ-ਖੁਸ਼ੀ ਰਹਿਣਾ। ਪਰ ਰਾਜੂ ਨੂੰ ਧਨ ਦੌਲਤ ਦਾ ਬਿਲਕੁਲ ਲਾਲਚ ਨਹੀਂ ਸੀ। ਉਸਨੇ ਸਾਰੇ ਕਾਗਜ਼ ਆਪਣੀ ਮਾਲਕਣ ਨੂੰ ਵਾਪਸ ਕਰ ਦਿੱਤੇ ਤੇ ਰਾਤ ਨੂੰ ਮਿਹਰ ਦੇ ਪਤੀ ਪਰਮ ਕੋਲ ਜਾ ਕੇ ਕਿਹਾ, ਮਾਲਕ, ਅੱਜ ਮੈਂ ਤੁਹਾਡੇ ਨਾਲ ਬੈਠ ਕੇ ਸ਼ਰਾਬ ਪੀਣਾ ਚਾਹੁੰਦਾ ਹਾਂ। ਜਦੋਂ ਉਹ ਸ਼ਰਾਬ ਪੀ ਰਹੇ ਸੀ ਤਾਂ ਰਾਜੂ ਨੇ ਕਿਹਾ, ਮਾਲਕ, ਮੈਂ ਤੁਹਾਨੂੰ ਕੋਈ ਗੱਲ ਦੱਸਣਾ ਚਾਹੁੰਦਾ ਹਾਂ। ਪਰਮ ਨੇ ਪੁੱਛਿਆ, ਦੱਸ ਕੀ ਗੱਲ ਹੈ? ਪਰ ਰਾਜੂ ਡਰ ਰਿਹਾ ਸੀ। ਫਿਰ ਵੀ ਉਹ ਹਿੰਮਤ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੁਹਾਡਾ ਮੁੰਡਾ ਤੁਹਾਡਾ ਨਹੀਂ, ਮੇਰਾ ਹੈ। ਇਹ ਸੁਣ ਕੇ ਪਰਮ ਗੁੱਸੇ ਵਿੱਚ ਆ ਜਾਂਦਾ ਹੈ ਤੇ ਰਾਜੂ ਨੂੰ ਮਾਰ ਦਿੰਦਾ ਹੈ। ਫਿਰ ਪਰਮ ਤੇ ਮਿਹਰ ਦੋਵੇਂ ਪਤੀ ਪਤਨੀ ਮਿਲ ਕੇ ਰਾਜੂ ਦੀ ਲਾਸ਼ ਖੇਤ ਵਿੱਚ ਨੱਪ ਕੇ ਉਸ ਦੇ ਉੱਪਰ ਇੱਕ ਸੋਟੀ ਗੱਡ ਡਰਾਵਾ ਲਾ ਦਿੰਦੇ ਹਨ, ਜੋ ਖੇਤਾਂ ਵਿੱਚੋਂ ਅਵਾਰਾ ਪਸ਼ੂਆਂ ਨੂੰ ਭਜਾਉਣ ਦਾ ਕੰਮ ਕਰਦਾ ਹੈ। ਜਦੋਂ ਮੀਤੋ ਨੂੰ ਪਤਾ ਲੱਗਾ ਕਿ ਰਾਜੂ ਉਸ ਦੀ ਭੈਣ ਦੇ ਘਰ ਨਹੀਂ ਪਹੁੰਚਿਆ ਹੈ ਤਾਂ ਉਹ ਬੇਚੈਨ ਹੋ ਕੇ ਆਪਣੇ ਬੇਟੇ ਪਰਮ ਨੂੰ ਕਹਿੰਦੀ ਹੈ ਕਿ ਪਤਾ ਕਰੋ ਰਾਜੂ ਕਿੱਥੇ ਹੈ, ਉਹ ਤੇਰੀ ਮਾਸੀ ਦੇ ਘਰ ਵੀ ਨਹੀਂ ਗਿਆ ਹੈ।
ਪਰਮ ਆਪਣੀ ਮਾਂ ਤੇ ਗੁੱਸੇ ਹੋ ਕੇ ਕਹਿੰਦਾ ਹੈ ਕਿ ਤੁਹਾਨੂੰ ਆਪਣੇ ਬੇਟੇ ਨਾਲੋਂ ਜ਼ਿਆਦਾ ਨੌਕਰ ਦੀ ਪਰਵਾਹ ਹੋ ਰਹੀ ਹੈ। ਇਹ ਸੁਣ ਕੇ ਮੀਤੋ ਨੂੰ ਕੋਈ ਸ਼ੱਕ ਹੋਣ ਲੱਗਦਾ ਹੈ। ਉਸਨੇ ਆਪਣੇ ਬੇਟੇ ਤੇ ਜ਼ੋਰ ਪਾ ਕੇ ਕਿਹਾ, ਮੈਨੂੰ ਸਾਫ਼-ਸਾਫ਼ ਦੱਸ, ਤੂੰ ਰਾਜੂ ਨਾਲ ਕੀ ਕੀਤਾ ਹੈ? ਜੇਕਰ ਦੌਲਤ ਲਈ ਉਸ ਨਾਲ ਕੁਝ ਗਲਤ ਕੀਤਾ ਹੈ ਤਾਂ ਤੈਨੂੰ ਨਹੀਂ ਪਤਾ, ਮੈਂ ਅੱਧੀ ਜ਼ਮੀਨ ਪਹਿਲਾਂ ਹੀ ਉਸ ਦੇ ਨਾਂ ਕਰ ਦਿੱਤੀ ਹੈ। ਇਹ ਗੱਲ ਸੁਣ ਕੇ ਮਿਹਰ ਤੇ ਪਰਮ ਦੇ ਹੋਸ਼ ਉੱਡ ਜਾਂਦੇ ਹਨ। ਉਹ ਰਾਤ ਨੂੰ ਜ਼ਮੀਨ ਦੇ ਕਾਗਜ਼ ਲੱਭਣੇ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੂੰ ਮੀਤੋ ਵੀ ਲੁਕ-ਲੁਕ ਕੇ ਵੇਖ ਰਹੀ ਸੀ। ਉਹਨਾਂ ਨੂੰ ਕਾਗਜ਼ ਨਹੀਂ ਲੱਭੇ ਤਾਂ ਉਹ ਸੋਚਦੇ ਹਨ ਕਿ ਜਦੋਂ ਅਸੀਂ ਰਾਜੂ ਨੂੰ ਮਾਰ ਕੇ ਜ਼ਮੀਨ ਵਿੱਚ ਨੱਪਿਆ ਸੀ ਤਾਂ ਕਾਗਜ਼ ਰਾਜੂ ਦੀ ਜੇਬ ਵਿੱਚ ਹੋਣੇ ਹਨ। ਉਹ ਕਾਗਜ਼ ਕੱਢਣ ਲਈ ਖੇਤ ਵਿੱਚ ਜਾਂਦੇ ਹਨ ਤੇ ਮਿੱਟੀ ਪੱਟਣੀ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦੀ ਮਾਂ ਮੀਤੋ ਵੀ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਪਿੱਛੇ ਖੇਤ ਪਹੁੰਚ ਜਾਂਦੀ ਹੈ। ਮੀਤੋ ਨੇ ਜਦੋਂ ਵੇਖਿਆ ਤਾਂ ਉਹਨਾਂ ਨੇ ਰਾਜੂ ਦੀ ਲਾਸ਼ ਨੂੰ ਪੁੱਟ ਕੇ ਕੱਢ ਲਿਆ ਸੀ। ਮੀਤੋ ਨੇ ਕਿਹਾ, ਜਿਸ ਜ਼ਮੀਨ ਦੇ ਕਾਗਜ਼ਾਂ ਦੀ ਤੁਸੀਂ ਇੱਥੇ ਤਲਾਸ਼ ਕਰ ਰਹੇ ਹੋ, ਉਹ ਮੇਰੇ ਕੋਲ ਹਨ। ਰਾਜੂ ਨੇ ਧਨ ਦੌਲਤ ਲਈ ਹੀ ਨਹੀਂ ਸੀ, ਬਲਕਿ ਮੈਨੂੰ ਵਾਪਸ ਕਰ ਦਿੱਤੀ ਸੀ ਤੇ ਉਸ ਦਾ ਵਾਰਸ ਵੀ ਮੇਰੇ ਕੋਲ ਹੈ, ਜੋ ਮੇਰੇ ਬੇਟੇ ਰਾਜੂ ਦਾ ਹੀ ਮੁੰਡਾ ਹੈ। ਅੱਜ ਤੋਂ ਬਾਅਦ ਇਹੀ ਮੇਰਾ ਬੇਟਾ ਹੈ। ਮੀਤੋ ਨੇ ਆਪਣੇ ਬੇਟੇ ਤੇ ਆਪਣੀ ਨੂੰਹ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ, ਜਿਨ੍ਹਾਂ ਨੂੰ ਜੇਲ੍ਹ ਹੋ ਜਾਂਦੀ ਹੈ। ਮੀਤੋ ਨੇ ਜਿਸ ਦੋ ਸਾਲ ਦੇ ਪਰਾਏ ਮੁੰਡੇ ਨੂੰ ਪਾਲਿਆ ਸੀ, ਉਸ ਦੇ ਲਈ ਆਪਣੇ ਬੇਟੇ ਨੂੰ ਵੀ ਮਾਫ਼ ਨਹੀਂ ਕੀਤਾ ਤੇ ਉਸ ਨੂੰ ਸਜ਼ਾ ਦਵਾਈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।